ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਟੀਮ ਪਹੁੰਚੀ ਹੈ ਪਿੰਡ ਪੇਧਣ, ਜ਼ਿਲ੍ਹਾ ਪਟਿਆਲਾ ਵਿਖੇ। ਇਹ ਪਰਿਵਾਰ ਬਾਰੇ ਤੁਹਾਨੂੰ ਸਾਰੇ ਸੰਗਤ ਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਦਾ ਇਹ ਪਰਿਵਾਰ ਆ। ਪਰਿਵਾਰ ਦੇ ਵਿੱਚ ਇੱਕ ਬਜ਼ੁਰਗ ਮਾਤਾ, ਇੱਕ ਉਹਨਾਂ ਦਾ ਪੁੱਤਰ, ਉਹ ਰਹਿ ਰਹੇ ਨੇ। ਤੇ ਦੋਨੋਂ ਜਣੇ ਹੀ, ਮੈਂ ਪਿਛਲੀ ਵੀਡੀਓ ਵਿੱਚ ਹੀ ਦੱਸਿਆ ਸੀਗਾ, ਦੋਨੋਂ ਜਣੇ ਹੀ ਬੈੱਡ ਤੇ ਪਏ ਨੇ। ਤੇ ਪੁੱਤਰ ਹੈ ਜੋ ਕਾਫੀ ਲੰਮੀ ਬਿਮਾਰੀ ਦੇ ਕਾਰਨ ਬੈੱਡ ਤੇ ਪਿਆ, ਬਜ਼ੁਰਗ ਮਾਤਾ ਨੇ ਉਹ ਵੀ ਬੈੱਡ ਤੇ ਹੀ ਪਏ ਨੇ ਕਾਫੀ ਲੰਬੇ ਸਮੇਂ ਤੋਂ। ਇੰਨਾ ਕੁ ਹੈ ਵੀ ਜਦੋਂ ਡਿੱਗਦੇ ਪੈਂਦੇ ਜੋ ਆਪਾਂ ਇਹਨਾਂ ਨੂੰ ਸਮਾਨ ਦੇ ਜਾਂਦੇ ਹਾਂ, ਉਹ ਆਪਣਾ ਰੋਟੀ ਪਾਣੀ ਬਣਾ ਕੇ ਆਪਣੇ ਪੁੱਤਰ ਨੂੰ ਤੇ ਆਪ ਛਕ ਲੈਂਦੇ ਨੇ, ਇੰਨਾ ਹੈਗਾ। ਇਹ ਵੀ ਆਪਾਂ ਗੁਰੂ ਸਾਹਿਬ ਦਾ ਧੰਨਵਾਦ ਹੀ ਕਰਦੇ ਹਾਂ, ਸੱਚੇ ਪਾਤਸ਼ਾਹ ਕਿੰਨੇ ਜੋਗਾ ਤੁਸੀਂ ਰੱਖਿਆ ਹੋਇਆ ਕਿ ਜਦੋਂ ਆਪਣੇ ਜੋਗਾ ਰੋਟੀ ਪਾਣੀ ਤਾਂ ਬਣਾ ਸਕਦੇ ਨੇ। ਸੋ ਸੰਗਤ ਜੀ, ਇਸ ਪਰਿਵਾਰ ਬਾਰੇ ਮੈਂ ਪਿਛਲੀ ਵੀਡੀਓ ਵਿੱਚ ਦੱਸਿਆ ਸੀਗਾ ਕਿ ਕਿੰਨਾ ਲੋੜਵੰਦ ਪਰਿਵਾਰ ਹੈ, ਕਿਉਂਕਿ ਆਪਾਂ ਉੱਪਰ ਦੇਖੋ, ਛੱਤ ਦੇ ਉੱਪਰ ਵੀ ਬਾਲੇ ਪਏ ਹੋਏ ਨੇ ਤੇ ਇਹਨੇ ਦੱਸਿਆ ਕਿ ਛੱਤ ਵੀ ਢਹਿਣ ਵਾਲੀ ਆ। ਪਿਛਲੇ ਪਾਸੇ ਦੇਖੋ, ਉਹ ਦੇਖੋ ਬਾਲਾ ਵੀ ਟੁੱਟਿਆ ਪਿਆ, ਇੱਟਾਂ ਨੇ ਜੋ ਹੇਠਾਂ ਹੇਠਾਂ ਨੂੰ ਆਈਆਂ ਹੋਈਆਂ ਨੇ। ਇਹ ਨਹੀਂ ਪਤਾ ਹੈਗਾ ਅੱਗੇ ਬਾਰਿਸ਼ਾਂ ਵੀ ਆਉਣੀਆਂ ਨੇ ਤੇ ਕਦੋਂ ਇਹ ਛੱਤ ਡਿੱਗ ਵੀ ਸਕਦੀ ਆ। ਸੋ ਇਹਦੇ ਵਿੱਚ ਹੀ ਦੋਨੋਂ ਜਣੇ ਰਹਿ ਰਹੇ ਨੇ। ਸੋ ਆਪਣੀ ਮਨੁੱਖਤਾ ਦੀ ਸੇਵਾ ਦੀ ਟੀਮ ਦਾ ਬੜਾ ਇਹਨੇ ਧੰਨਵਾਦ ਕੀਤਾ, ਕਿਉਂਕਿ ਪਿਛਲੇ ਮਹੀਨੇ ਵੀ ਆਪਾਂ ਇਹਨਾਂ ਨੂੰ ਸੇਵਾ ਕਰਕੇ ਗਏ ਸੀਗੇ। ਇਸ ਵਾਰ ਵੀ ਇਹਨੇ ਬੜਾ ਧੰਨਵਾਦ ਕੀਤਾ, ਕਿਉਂਕਿ ਤਕਰੀਬਨ ਇਹਨਾਂ ਖਾਣ ਪੀਣ ਦਾ ਸਮਾਨ ਸੀ ਉਹ ਖਤਮ ਹੋ ਚੁੱਕਿਆ ਸੀਗਾ। ਸੋ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਸਦਕਾ, ਉਸ ਗੁਰੂ ਸਾਹਿਬ ਦੇ ਓਟ ਆਸਰੇ ਸਦਕਾ ਇਹ ਸਮਾਨ ਆਪਾਂ ਇਹਨਾਂ ਕੋਲ ਲੈ ਕੇ ਆਏ ਹਾਂ। ਸੋ ਸਾਰੀਆਂ ਸੰਗਤਾਂ ਦਾ, ਉਹਨਾਂ ਵੀਰਾਂ ਭੈਣਾਂ ਦਾ, ਜਿਨ੍ਹਾਂ ਨੇ ਇਸ ਪਰਿਵਾਰ ਦੀ ਮਦਦ ਕਰਨ ਲਈ ਮਨੁੱਖਤਾ ਦੀ ਸੇਵਾ ਦੀ ਟੀਮ ਨੂੰ ਇਹ ਸੇਵਾ ਭੇਜੀ ਆ, ਉਹਨਾਂ ਦਾ ਸਾਰੇ ਵੀਰਾਂ ਭੈਣਾਂ ਦਾ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਤੋਂ। ਅਤੇ ਅੱਗੋਂ ਤੋਂ ਵੀ ਅਸੀਂ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਨੂੰ ਤੁਸੀਂ ਸਪੋਰਟ ਕਰਦੇ ਰਹੋਗੇ, ਤਾਂ ਜੋ ਇਹੋ ਜਿਹੇ ਲੋੜਵੰਦ ਪਰਿਵਾਰਾਂ ਤੱਕ ਆਪਾਂ ਪਹੁੰਚ ਕਰ ਸਕੀਏ। ਸੰਗਤ ਜੀ, ਤੁਹਾਨੂੰ ਪਤਾ ਹੀ ਹੈ, ਇਹ ਤਾਂ ਹੀ ਸੰਭਵ ਹੋ ਸਕੇਗਾ ਜੇ ਤੁਸੀਂ ਸਾਨੂੰ ਇਸੇ ਤਰ੍ਹਾਂ ਪਿਆਰ ਕਰਦੇ ਰਹੋਗੇ, ਕਿਉਂਕਿ ਇਹਨਾਂ ਪਰਿਵਾਰਾਂ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ।
ਇਹ ਆਪਣੇ ਵੱਲ ਦੇਖਦੇ ਨੇ, ਮਨੁੱਖਤਾ ਦੀ ਸੇਵਾ ਟੀਮ ਵੱਲ ਦੇਖਦੇ ਨੇ ਕਿ ਕਦੋਂ ਆਉਣਗੇ, ਕਦੋਂ ਸਾਨੂੰ ਸਮਾਨ ਦੇ ਕੇ ਜਾਣਾ, ਕਦੋਂ ਅਸੀਂ ਰੋਟੀ ਪਾਣੀ ਖਾਵਾਂਗੇ। ਸੋ ਇੱਥੇ ਤੱਕ ਸਿਚੁਏਸ਼ਨ ਹੋਈ ਵੀ ਆ, ਆਪਾਂ ਨੂੰ ਸਮਝਣ ਦੀ ਲੋੜ ਹੈ। ਆਪਾਂ ਸਭ ਦੀਆਂ ਭਾਵਨਾਵਾਂ ਸਮਝੀਏ ਕਿ ਕਿਸ ਤਰ੍ਹਾਂ ਉਹਨਾਂ ਦੇ ਭਾਵਨਾਵਾਂ ਨੂੰ ਆਪਣੀਆਂ ਭਾਵਨਾਵਾਂ ਨਾਲ ਕੰਪੈਰੀਜ਼ਨ ਕਰਕੇ, ਫੀਲ ਕਰਕੇ ਦੇਖੀਏ, ਫਿਰ ਆਪਾਂ ਨੂੰ ਪਤਾ ਲੱਗ ਸਕੇਗਾ ਕਿ ਕਿਸ ਤਰ੍ਹਾਂ ਇਹ ਪਰਿਵਾਰ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਨੇ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਦੁਬਾਰਾ ਤੋਂ ਫੇਰ ਉਹਨਾਂ ਵੀਰਾਂ ਭੈਣਾਂ ਦਾ, ਸੰਗਤ ਦਾ, ਜਿਨ੍ਹਾਂ ਨੇ ਸਹਿਯੋਗ ਕੀਤਾ, ਉਹਨਾਂ ਦਾ ਧੰਨਵਾਦ। ਗੁਰੂ ਸਾਹਿਬ ਪਾਤਸ਼ਾਹ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।